ਹਾਂਜੀ, ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਵੀ ਆਪਣੇ ਮਹਿਲ ਕਲਾਂ ਤੋਂ ਆਪਾਂ ਸਾਈਕਲਿੰਗ ਕਰਦੇ ਹੁੰਦੇ ਆਗੇ ਐਤਵਾਰ ਵਾਲੇ ਦਿਨ, ਤੇ ਅੱਜ ਆਪਣੇ ਨਾਲ ਬਾਈ ਹੁਣੀ ਆਏ ਨੇ ਮਾਣਕੀ ਪਿੰਡ ਤੋਂ, ਅਕਾਲ ਓਲਡ ਸਾਈਕਲ ਵਾਲੇ। ਆਪਾਂ ਸਾਰਿਆਂ ਨਾਲ ਅੱਜ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਤੇ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਜੋ ਅੱਜ ਸੇਵਾ ਦਾ ਮੌਕਾ ਦਿੱਤਾ ਮਹਿਲ ਕਲਾਂ ਦੇ ਵਿੱਚ। ਤੇ ਵਧੀਆ ਸੱਜਣ ਮਿੱਤਰ ਜੁੜੇ ਹੋਏ ਆ ਤੇ ਸਿਆਣੇ ਜਿਵੇਂ ਵਿੱਚ ਆਪਣੇ ਵਧੀਆ ਨਾਲ ਆਪਣੇ ਤੁਹਾਡਾ ਨਾਮ ਪੰਨੂ ਜੀ ਆਪਣੇ ਨਾਲ ਜੁੜੇ ਹੋਏ ਆ। ਇਹਨਾਂ ਨੂੰ ਮੈਂ ਪਹਿਲਾਂ ਤੋਂ ਹੀ ਦੇਖਦਾ ਆਉਣਾਗਾ, ਜਿਵੇਂ ਪਹਿਲਾਂ ਵੀ ਸਾਈਕਲਿੰਗ ਹੋ ਰਹੀ ਸੀ ਤੁਹਾਡੇ ਇੱਥੇ, ਇਹ ਉਦੋਂ ਦੇ ਹੀ ਜੁੜੇ ਹੋਏ ਆ। ਬਸ ਮੈਂ ਵੀ ਜੇ ਤੁਹਾਡੇ ਜਿਵੇਂ ਨੇੜੇ ਤੇੜੇ ਦੇ ਸਾਰੇ ਸੱਜਣ ਮਿੱਤਰ ਪਿੰਡਾਂ ਦੇ ਬੱਚੇ ਨੇ, ਉਹਨਾਂ ਨੂੰ ਆਪਾਂ ਇਹੀ ਚੀਜ਼ ਕਹਿਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਜੁੜੋ ਤੁਸੀਂ ਸਾਈਕਲਿੰਗ ਨਾਲ। ਇਹਦੇ ਵਿੱਚ ਦੇਖੋ ਕੋਈ ਇਹਨਾਂ ਦਾ ਨਹੀਂ ਫਾਇਦਾ, ਕੋਈ ਇਹਨਾਂ ਦਾ ਨਹੀਂ ਫਾਇਦਾ, ਆਪਦੇ ਸਰੀਰ ਦਾ, ਆਪਦੀ ਸਿਹਤ ਦਾ ਫਾਇਦਾ ਬਈ ਇਹਦੇ ਵਿੱਚ। ਤੇ ਵੱਡੀ ਗੱਲ ਆ ਵੀ ਨਸ਼ਿਆਂ ਤੋਂ ਦੂਰ ਰਹਿਣ ਦਾ, ਆਪਦੇ ਆਪ ਨੂੰ ਬਿਜੀ ਰੱਖਣ ਦਾ, ਬਸ ਇਹੀ ਬਾਈ ਆਪਣਾ ਏਮ ਆ ਤੇ ਇਹੀ ਆਪਣਾ ਮੈਸੇਜ ਆ। ਤੇ ਜੁੜੋ, ਵੱਧ ਤੋਂ ਵੱਧ ਜੁੜੋ ਜਾਣੀ ਰੈਲੀ ਦੇ ਵਿੱਚ। ਹਰੇਕ ਐਤਵਾਰ ਇਹ ਹੁੰਦੀ ਆ, ਅੱਜ 14ਵੀਂ ਰੈਲੀ ਸੀਗੀ ਇਹ, ਤੇ ਵੱਧ ਤੋਂ ਵੱਧ ਜੁੜੋ।